ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Longowaliya Mann. ਤੇ ਆਪਣੀ ਖਾਦ ਆ ਗਈ ਯੂਰੀਆ, ਤੇ ਮੀਂਹ ਪਈ ਜਾਂਦਾ ਹੈ। ਹੁਣ ਲਾਉਣੇ ਅੰਦਰ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਦੇਖਦੇ ਹਾਂ ਜੀ ਉਹਦੇ ਕੀ ਕਹਿੰਦੇ ਨੇ। ਉਹ ਕਿੰਨਾ ਕੁ ਲਾਉਣਾ ਅੰਦਰ? ਹੈਲੋ, ਬਸ। ਆ ਮੀਂਹ ਪਈ ਜਾਂਦਾ ਸਵੇਰ ਦਾ, ਲੱਗਿਆ ਤਕੜ ਤਕੜ ਪੈਣ, ਥੋੜਾ ਥੋੜਾ ਸਵੇਰ ਦਾ ਹੀ ਲੱਗਿਆ ਅੱਜ। ਹੁਣ ਦੇਖਦੇ ਆ ਜੀ ਉਹਦੇ ਕੀ ਕਹਿੰਦੇ ਨੇ। ਵਾਹਿਗੁਰੂ।
ਆ ਚੱਕੀ ਥੋਲੀ ਨੇ। ਇੱਕ ਤਾਂ ਅੰਗ ਦੀ ਲਾਉਣੀ ਆ, ਪਰ ਸਾਰੀ ਨਹੀਂ ਲਾਉਣੀ ਜਿੰਨੀ ਵੀ ਚੱਕਣੀ ਆ।
ਕੀ ਹੋ ਗਿਆ? ਕੀ ਹੋ ਗਿਆ?
ਉਹ ਮੈਂ ਧਾਂਗ ਲਾ ਲਈਏ, ਫੇਰ ਉਹ ਕਰ ਲਾਂਗੇ।
ਪਹਿਲਾਂ ਹਾਂ ਉੱਥੇ ਲਾਓ, ਉਹਦੇ ਹਿਸਾਬ ਨਾਲ ਅੱਗੇ ਅੱਗੇ ਚੱਲੋ, ਸਟੈਪ ਬਾਈ ਸਟੈਪ।
ਹਾਂ।
ਹਾਂ।
ਆ ਇੱਧਰ ਕਰਨ ਕਹਿੰਦਾ ਕਿਉਂ ਕਰਦਾ ਮੈਂ?
ਨਾ ਨਾ, ਨਹੀਂ ਪੁੱਤਰ, ਐ ਨਾ ਕਰਿਆ ਕਰੋ ਕਿ ਸੱਟ ਨਾ ਵੱਜ ਕਿਸੇ ਦੇ।
ਲਾਈਵ ਚੱਲ ਰਿਹਾ।
ਚਲੋ ਕਰਾਂ।
ਬਲੌਕ।
ਚਲੋ ਉੱਪਰ ਐ। ਹੈਲੋ, ਉਹ ਤਾਰੋ ਪਹਿਲਾਂ ਉੱਤੋਂ ਡੀਏਪੀ ਤਾਰ ਲਓ।
ਉਹੀ ਲਾਵਾਂਗੇ। ਉਹ ਥੱਲੇ ਪੱਲੜ ਆ ਕੀ ਆ ਸੰਦੀਪ?
ਉਹ ਇਹ ਜੋ ਕੂੜਾ ਦੇਖੀ ਥਾਂ ਅੰਦਰ ਹੀ ਸਾਂਭਤਾ ਬਾਲੇ। ਆਹ ਸੱਟ ਲੈ, ਆਹ ਪੱਲੜ ਸੱਟ ਲੈ।
ਫੜ ਜੀ ਓਏ।
ਬੋਲਾ ਜੀ।
ਮੈਂ ਨਾ ਨਿਕਲ ਤੂੰ ਆ ਕੇ ਮਾਰਨਾ ਤੂੰ।
ਸਾਰੇ ਟੋਪੀ ਦੇਖ ਕਿਵੇਂ ਪਾਈ ਆ ਉੱਤੇ। ਪਾਟੇ ਥੱਲੇ ਅੱਡ ਰੱਖ ਲੈ ਦਰਸ਼ਨ ਦੇਖ ਕੇ। ਦਾ ਤੂੰ ਦੱਬ ਦੱਬ ਦੱਬੀ ਆ ਇਹਨਾਂ ਨੂੰ ਬਾਈ ਬਣ ਕੇ ਥੱਲਿਆਂ ਨੂੰ। ਉਹ ਇੱਕ ਜਣਾ ਹੈਗਾ ਤਾਂ ਐ ਉੱਤੇ, ਹੁਣ ਸਾਰਿਆਂ ਨੂੰ ਦੱਸ ਕੀ ਕਰਾਉਣਾ ਤੂੰ।
ਜਾ ਰਮੇਸ਼ ਕਰਦਾ।
ਨਾਲ ਜੋੜਦਾ ਮੈਂ ਤਾਂ ਹਟਣਾ ਲਾਇਆ ਇਹਨੇ ਲਈ ਯੂਪੀ ਨੂੰ ਪਤਾ ਹੋਣੀ ਆ।
ਇਹ ਗਲਤ ਹੋ ਗਿਆ ਕੰਮ।
ਚਾਰ ਮੜਾ ਗਾਂਹ ਕਰੋ।
ਕਰਾਂਗਾ ਹਾਂ ਥੋੜਾ ਜਿਹਾ।
ਸਟਾਰਟ ਕਰਕੇ ਗਾਹਾਂ ਕਰ।
ਆ ਬੇਬੀ ਕਰੇਗਾ ਬੇਬੀ।
ਸਤਿ ਸ੍ਰੀ ਅਕਾਲ ਦੋਸਤੋ।
ਇੱਧਰ ਜੀ ਯੋਧੇ ਕੰਮ ਕਰਦੇ ਆ ਜੀ ਮੀਂਹ ਦੇ ਵਿੱਚ। ਬਾਕੀ ਆਪਦੇ ਇੰਚਾਰਜ ਨਾਲ ਗੱਲ ਕਰ ਲਓ।
ਬਸ ਰੋਕ ਰੋਕ, ਬਹੁਤ ਹੈ।
ਆ ਬੜੀ ਉੱਥੇ ਮਾੜੀ ਰੱਖਿਆ।
ਉਹ ਬਸ ਤੈਨੂੰ
ਉਹ ਖਾ ਲਿਆ ਖਰਾ ਗੰਦਾ ਹੈ ਨਾ ਅੰਦਰ ਹੱਥ ਜਾ ਇੱਥੇ ਰੱਖ ਦੇ, ਕੰਡੇ ਤੇ ਰੱਖ ਦੇ।
ਲੈਂਜ ਕਰ ਲਈਏ ਸਾਫ਼। ਲੈਂਜ ਸਾਫ਼ ਕਰਨਾ ਬੜਾ ਫਰਕ ਪੈ ਗਿਆ। ਉਹ ਲੈਂਜ ਬੜਾ ਗੰਦਾ ਹੋਇਆ ਪਿਆ ਸੀ ਲੈਂਜ ਅੱਗੋਂ।
ਕਿਹੜਾ? ਓਏ ਆਪਣੀ ਉਂਗਲਾਂ ਲੱਗ ਜਾਂਦੀਆਂ ਇੱਥੇ ਵੀ।
ਹਾਂ ਲੈ ਮਾਰੋ ਕਰਾਂ ਉਹਦੇ ਖਿੱਚ ਕੇ ਮਿੰਟੋ ਮਿੰਟੀ। ਆ ਹੁਣ ਠੀਕ ਹੈ। ਪਹਿਲਾਂ ਉਹ ਦੇਖੀ ਓਏ, ਆਹ ਫਟਿਆ ਹੋਇਆ, ਫਟਿਆ ਕਿਹੜਾ ਫਟਿਆ?
ਉਹ ਡੀਏ
ਇਹਨੂੰ ਪੁੱਠਾ ਕਰ, ਤਾਂ ਚੱਕ ਲੈ। ਲਓ ਜੀ, ਜੌਨ ਡੀਅਰ ਸਾਡਾ ਜਨਰੇਟਰ ਛੱਡ ਕੇ ਆ ਗਿਆ ਤੇ ਹੁਣ ਟਰਾਲਾ ਪਾ ਕੇ ਇਹਨੂੰ ਤੋਰਨ ਲੱਗੇ ਆ। ਆਹ ਲਿਬੜਾ ਖੜਾ ਵਿਚਾਰਾ, ਸਾਰੇ ਮੀਂਹ ਪੈਂਦੇ ਜਾਇਆ। ਹੁਣ ਟਰਾਲਾ ਲੱਗਿਆ ਤਿਆਰ ਕਰਨਾ। ਉਹ ਤਰਪਾਲ ਲਿਆਂਦੀ, ਰੱਸਾ ਲਿਆਂਦਾ। ਉਹ ਰੱਸਾ ਕਿੱਥੇ ਰੱਖਿਆ? ਤਰਪਾਲ ਰੱਸਾ ਕਿੱਥੇ ਹੈ? ਰੱਸਾ ਕਿੱਥੇ ਰੱਖਤਾ?
ਰਸਾ ਰੇ ਪਿਆ ਤੁਹਾਡੇ ਚਰਨਾਂ ਚ।
ਅੱਛਾ ਓਕੇ, ਰੱਸਾ ਰੇਸ਼ਮੀ ਹੈ, ਮੈਨੂੰ ਤਾਂ ਹੋਊਗਾ। ਪੰਜਾਬ ਬੋਲਦਾ ਹਾਂ। Proud to a farmer, proud to a farmer, no farmer no food. ਅੱਜ ਲੱਗਿਆ ਤੋਰਨਾ।
ਆ ਛੋਟਾ ਨਾ ਟਾਲੀ।
ਓਏ ਉਹ ਕਿੱਥੇ ਆ? ਬੰਗਾ ਜਿਹਾ ਕਿੱਥੇ ਆ ਉਹ ਜਿਹੜਾ?
ਫੜਾਇਆ ਤੀ।
ਉੱਥੇ ਪਿਆ ਹੋਊ, ਉੱਥੇ ਹੀ ਪਿਆ ਹੋਊਗਾ। ਇਹਨੇ ਕਿਹੜਾ ਚੱਕਿਆ ਹੋਣਾ ਮਾਂ ਦੇ ਪੁੱਤ ਨੇ। ਲਿਆ ਚੱਕ ਕੇ।
ਫੁੱਲ ਕਾਜ
ਇਹਦਾ ਉੱਥੇ ਵਾਲਾ ਦਾ ਕਸ ਬੰਗਾ, ਉਹ ਉੱਪਰ ਵਾਲਾ ਉਹਦੇ ਉਹ ਇਹਨੂੰ ਕਸ ਉਧਰ।
ਨੀਚੇ ਆ ਉੱਪਰਲਾ ਨਟ ਲਾ ਕਰ ਓਏ।
ਤੋਰੇ ਲਿਆ ਫੜਾ ਓਏ ਚਾਬੀ ਪਾਣਾ ਕੋਈ।
ਆ ਆ ਪਾ ਆ ਪਾ ਆ ਪਾ ਆ ਪਾ ਆ ਨੀ ਕਰ ਦੇਣਾ।
ਚਾਬੀ ਲੱਗ ਮੈਂ ਖਰਚੇ ਦੇ
ਬਾ ਇਹਦੇ ਝਾਕ ਨਾ ਕੋਈ ਕੱਸੇਗਾ ਨੀ।
ਚਾਬੀ ਨਹੀਂ ਦਿੰਦੀ ਉਹਨੂੰ।
ਓਏ ਚਾਬੀ ਉਹਦਾ ਪਤਾ ਨਾ ਆ ਆ ਚਾਬੀ।
ਮੈਨੂੰ ਵੀ ਫੜਾ ਦੇ ਗੋਪੀ ਕੋਈ ਕੱਢ ਕੇ ਟਰੈਕਟਰ ਤੇ ਚਾਬੀ ਪਾਣਾ ਕੋਈ।
ਓਏ ਆ ਰੇ ਗਿਆ ਵੀ ਫੜਿਆ ਤਾਂ ਕਿੱਥੇ ਚਾਬੀਆਂ ਓਏ?
ਉਹ ਨੀ ਲੱਗਦੀ ਚਾਬੀ।
ਚੋੜੀਆਂ ਨਹੀਂ ਲਾਦੀਆਂ।
ਗੋਪੀ ਤੂੰ ਉੱਪਰ ਚੜ ਗੋਪੀ, ਆ ਚੱਕ ਇਹਨੂੰ ਕਸ ਯਾਰ ਉੱਪਰ।
ਆਪਾਂ ਨੂੰ ਵੀ ਫੜਾ ਦੇ ਫਿਰ।
ਇਹਦਾ ਵਿਚਾਰਲਾ ਪੈਪ ਕਿੱਥੇ ਦਰਸ਼ਨ? ਸੈਂਟਰ ਵਾਲਾ ਕਿਹੜਾ? ਮੈਂ ਕਹਿੰਦਾ ਵੀ ਆਹੀ ਪਾ ਦੋ ਹਨਾ, ਡਿਲੀਵਰੀ ਵਾਲੇ 20 ਫੁੱਟ ਦਾ।
ਨਾ ਇਹਦਾ ਸਪੈਸ਼ਲ ਹੈਗਾ ਪਾਈਪ।
ਉਹ ਖੁੰਝੇ ਚ
ਫੈਸਲ ਹੈਗਾ ਇਹਦਾ ਪਾਈਪ।
ਇਹ ਵੀ ਸਾਲਾ ਤਿਆਰੀ ਕਰੇ ਲੱਗਦਾ, ਨਲਕੇ ਵਾਲਾ ਲੱਗਦਾ ਮੈਨੂੰ, ਹੈਨਾ?
ਹੋਰ
ਤਿਆਰ ਤਾਂ ਕਰਿਆ ਹੋਇਆ। ਇਹ ਕਾਲੀ ਵਾਲੇ ਕੰਮ ਆ।
ਤੈਨੂੰ ਦੱਸੇ ਤਾਂ ਜਾਂਦੇ ਵੀ ਫਤਿਹਗੜ੍ਹ ਦਾ ਸਾਨੂੰ ਭੇਜਦਾ ਟਰੱਕ ਜਾਂਦਾ ਜਾਂਦਾ ਟਰੱਕ ਲੈ ਕੇ ਗਏ।
ਆ ਐਡਾ ਕਾ ਟੋਟਾ ਘਟ ਗਿਆ, ਐਡਾ ਕਾ ਟੋਟਾ ਘਟ ਗਿਆ, ਬਾਹਾਂ ਪਾਤਾ ਮੂਰੇ ਕਹੀ ਦਾ।
ਹੋਰ ਹੋਰ
ਅੱਛਾ
ਸਾਰੇ ਅੱਧਾ ਕੋ ਗਾਹਾਂ ਲੰਘਾਤਾ ਬਾਹਾਂ।
ਗੋਪੀ
ਗੋਪੀ, ਉਹ ਚੱਕ ਇਹਨੂੰ ਫੜਾ, ਗੋਪੀ ਨੂੰ ਫੜਾ ਯਾਰ, ਕਾਸੇ ਨੂੰ ਅੱਗੇ ਜਾ ਕੇ
ਆ ਮੂਰਲੀ ਘੋੜੀ ਪਾਸਾ
ਮੇਰਾ ਇੰਨਾ ਟਾਈਮ ਲਾਤਾ।
ਮਰਵਾ ਤੇ ਈਓ ਤੇ।
ਐਦਾਂ ਲੱਗੇਗਾ ਸਾਫ ਪਾਸਾ ਬਾਹਰ ਰਹੂਗਾ।
ਟੋਪੀ ਟੋਪੀ ਦਾ
ਹਾਂ ਹਾਂ ਹਾਂ,
ਮਰਜ਼ੀ ਲਾ ਦੇ
ਇਹ ਉੱਪਰ ਨਟ ਪਊ ਦਰਸ਼ਨ, ਵਜਨ ਨਾਲ ਹੀ ਸਰਜੂ ਕੰਮ
ਨਾ, ਇਹ ਨਿਕਲਦੀ ਨਹੀਂ, ਇੱਕ ਪਾਸਾ ਟਾਇਟ ਜਾ
ਨਿਕਲੂ ਤਾਂ ਜੇ ਪਊਗਾ।
ਆ ਪਊਗਾ।
ਥੋੜੇ ਨਾ ਪਾ ਪੁੱਤੇ ਨੂੰ, ਠੋਕ ਦੇ ਮੜਾ ਕਾਹ ਨਾਲ, ਥੋੜਾ ਥੋੜਾ ਦੇ ਯਾਰ, ਥੋੜੇ ਨਾਲ ਠੋਕ ਇਹਨੂੰ ਮੜਾ।
ਉਹ ਗੁੱਲਾ ਫੜਾ ਦੇ।
ਥੋੜਾ ਕਿੱਥੇ ਦਰਸ਼ਨ?
ਥੋੜਾ ਕਿੱਥੇ ਆ ਓਏ?
ਮੈਂ ਹੋਰ ਫੜਾ ਦੇ, ਮੈਂ ਹੋਰ ਫੜਾ ਦੇ।
ਹੋਰ ਉੱਥੇ ਪਿਆ ਹੂੰ।
ਉਹ ਉਰੇ ਥੋੜੀ ਥੋੜਾ ਲਿਆ ਯਾਰ,
ਬਾਡੀ ਖਿੱਚ ਲਾ ਬਾਡੀ।
ਚੱਲ ਚੱਲ ਜਾਊ ਜਾਊ, ਇਹ ਐਂ ਪਊਗਾ। ਇਹ ਇੱਕ ਪਾਸਾ ਟਾਇਟ ਕਰਾਇਆ
ਹੌਲਾ ਇਹ ਤੇ ਟੁੱਟੀ ਜਾਂਦੀ ਸਰੀਰ।
ਤੇ ਜ਼ਿਆਦਾ ਟੈਟ ਪਾ ਥੋੜਾ ਕਿੱਥੇ ਆਇਆ?
ਹੈ। ਥੋੜਾ ਕਿੱਥੇ ਹੈਗਾ? ਉੱਧਰ ਕਿੱਥੇ ਧਰਿਆ ਤੁਸੀਂ ਮੋਟਰ ਤੋਂ ਲਿਆ ਕੇ?
ਉਹ ਜੋ ਝੋਲੇ ਤੋਂ ਉਹ ਗੇੜੀ ਦੇ ਨਾਲ ਝੋਲੇ ਟੰਗੇ ਦੋ।
ਗੇਟ ਦੇ ਨਾਲ ਹੀ ਟੰਗੇ ਆ।
ਪਾਣੀ ਗੇੜੀ ਵਾਲਾ ਤੇ ਗੇੜੀ ਦਾ ਵੀ ਹੈਗਾ। ਬਦਲ ਕੇ ਨਾ ਵੇਖੀ ਉੱਧਰ ਪਾ ਕੇ ਦਿੱਤਾ।
ਉਹ ਯਾਰ ਉਧਰ ਹੀ ਨੇ ਦਰਸ਼ਨ, ਰਾਤ ਉੱਥੇ ਨਹੀਂ ਪਏ, ਆਪਾਂ ਚੱਕੇ ਉਧਰੋਂ।
ਹਾਂ,
ਇਹਦੀ ਵੀ ਜਨਰੇਟਰ ਦੀ ਪੂਲੀ ਨੂੰ ਤਰੇੜ ਜਿਹੀ ਆਈ ਪਈ ਆ।
ਓਏ ਇੱਕੋ ਜਿਹੇ ਪਾ ਲੈ, ਇੱਕੋ ਜਿਹੇ ਕਰਕੇ, ਇੱਕੋ ਜਿਹੇ ਕਰਕੇ।
ਇਹ ਹੈਗਾ 855 ਦਾ ਜਨਰੇਟਰ।
ਉਹ ਗੁੱਲਾ ਲਾ ਉਹ
ਉਹ ਮੇਰੀ ਗੱਲ ਸੁਣੋ। ਆ ਆ ਆ ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਲਓ ਜੀ, ਪਾਤੀ ਤਰਪਾਲ
ਬਰੋਬਰ
ਬੰਨ ਹਰੇ ਬੰਨ ਨੂੰ
ਤੇ ਖਿੱਚ ਲਈ ਤਿਆਰੀ
ਉਹ ਇੱਧਰ ਜ਼ਿਆਦਾ ਹੋ ਗਿਆ ਹਨਾ।
ਹੈ। ਹਾਂ, ਉਧਰੋਂ ਕਰੋ ਮਾੜਾ ਜਿਹਾ ਦਰਸ਼ਨ।
ਉੱਥੇ ਤਾਂ ਮੋੜ ਲਾਂਗੇ ਪਰ
ਐ ਕਹਿੰਦਾ ਨਾ ਉੱਪਰ ਨੂੰ ਫੋਲਡ ਕਰ ਦੋ ਬਾਈ, ਵਿੱਚ ਵਿੱਚ ਐਚ।
ਉਹ ਨਹੀਂ ਨਹੀਂ, ਚੜਦਾ ਪਾਸ ਨਹੀਂ ਕਰਨਾ ਹੈਗਾ।
ਹਾਂ ਹਾਂ,
ਆ ਕਰ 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 ਨਾਲ
ਐਂ ਕਰੋ,
ਵਿੱਚੇ ਕਹਿ ਰਿਹਾ ਮੈਂ ਵੀ ਐਂ ਕਹਿ ਰਿਹਾ, ਵਿੱਚ ਫੋਲਡ ਕਰ ਦੋ।
ਓ
ਵਿੱਚ ਫੁੱਲ ਕਰ
ਆ ਟਕਣਾ ਨਹੀਂ ਕਰ ਲੋ ਇੱਧਰ
ਕਿਹੜਾ ਉਹ ਪੂਰਾ ਰਹਿ ਗਿਆ।
ਮੂਹਰੇ ਉੱਤੇ ਤਰਪਾਲ ਦੂਜੀ ਪਾਵਾਂਗੇ, ਉੱਤੋਂ ਦੀ ਪਾਵਾਂਗੇ ਤੇ
ਇਹ ਵੱਡੀ ਆ ਦਰਸ਼ਨ, ਉਹ ਵੱਡੀ ਪਾ ਦਿਓ ਉੱਤੇ ਇੱਕ ਮੂਹਰੇ ਤੇ ਇੱਕ ਬਹੁਤ ਹੈ।
ਉੱਤੋਂ ਦੀ
ਜੇ ਐਂ ਕਰੋ ਯਾਰ, ਇਹਨੂੰ ਸਿੰਗਲ ਕਰ ਲਓ ਫਿਰ।
ਨਹੀਂ ਵਧੀਆ ਰਹਿ
ਸਿੰਗਲ ਸੂਤ ਨਹੀਂ ਆਉਂਦੀ।
ਸਿੰਗਲ ਬਾਲੀ ਵੱਡੀ ਹੋ ਜੂ ਜੀ ਇਹ ਸਾਹਿਬ।
ਫਿਰ ਦੂਰੀ ਪਾ ਠੀਕ ਐ ਕਰੋ, ਮੂਹਰੇ ਪਾ ਦੂਜੀ ਪੀਲੀ ਮੂਹਰੇ ਪਾ ਦੋ।
ਜਿਹੜੇ ਇਹ ਸਿੰਗਲ ਆ ਨਾ, ਇਹ ਬਾਲੀ ਉਹ ਹੋ ਜੂ ਇਹ ਤਾਂ।
ਹਾਂ, ਵੱਡੀ ਹੋ ਜਾਣੀ ਹੈ ਨਾ।
ਇਹ ਤਾਂ ਹੋਊਗੀ ਹੁਣ ਤੇਰੀ, ਹੁਣ ਇਹਨੂੰ ਪਾ।
ਇਹਨੂੰ ਵੀ ਪਾਉਣੇ ਆ, ਇਹਨੂੰ ਫੜਾ ਉਹਨੂੰ।
ਹੁਣ ਐ ਕਰ, ਉਹਨੂੰ ਫੜਾ ਉੱਤੇ ਮੀਚਾ ਨੂੰ।
ਮੈਂ ਤਾਂ ਕਹਿੰਦਾ ਇਹਨੂੰ ਪਹਿਲਾਂ ਥੱਲੇ ਸਿੱਟ ਕੇ ਯਾਰ ਇਹਨੂੰ ਡਬਲ ਕਰੋ।
ਲੈ ਆ ਵੇ ਉਹ ਢੇੜੂਗਾ
ਆਹ ਟਰਾਲੀ ਦੇ ਹਿਸਾਬ ਨਾਲ ਦੀ ਕਰੋ,
ਹਾਂ ਦੱਸਣਾ ਹੀ ਠੀਕ ਹੋਊ ਵੀਰੇ, ਉਰੇ ਖੋਲ ਕੇ ਇਹਨੂੰ।
ਟਰਾਲੀ ਦੇ ਮੇਚ ਦੀ ਕਰੋ।
ਨਹੀਂ ਮੇਜ਼ ਦੀ ਤੂੰ ਸਿੱਟ ਉੱਤੇ,
ਨਹੀਂ ਬੜਾ ਤੂੰ
ਹੈ
ਉੱਤੇ ਫੜਾ ਦੋ, ਉੱਤੇ ਉੱਤੇ ਖੋਲਣ ਦੇ, ਉੱਤੇ ਖੋਲੋ, ਉੱਤੇ ਖੋਲਣੀ ਨਹੀਂ ਯਾਰ। ਉਹ ਦਰਸ਼ਨ ਕਿਵੇਂ ਖੋਲੂ ਉੱਤੇ
ਉਹ ਬੰਗੇ ਦੇ ਉੱਤੋਂ ਦੀ ਆਊਗਾ।
ਪੰਗੇ ਤੋਂ?
ਦੂਜੀ ਤਰਪਾਲ ਨਵੀਂ ਆਪਣੇ ਵਾਲੀ ਉਧਰ ਪਈ ਆ। ਉਹ ਐ ਕਰੋ, ਤੇ ਰੇਹ ਤੇ ਪਾ ਦਿਓ ਹਨਾ ਉਹਨੂੰ।
ਲੜ ਬਾਬਾ ਦੂਜੂ ਆਏ ਐਸ ਲੋਟ ਧਾਰ ਇਹਨੂੰ, ਐਸ ਲੋਟ।
ਨਾ ਨਾ, ਠੀਕ ਹੈ।
ਐਸ ਲੋਟ, ਹਾਂ।
ਹਾਂ ਹਾਂ।
ਐਸ ਲੋਟ ਤੁਰੂ ਇਹ।
ਹਾਂ ਹਾਂ, ਗੁਰੂ ਆਈ।
ਇਧਰੋਂ ਫੜਾ ਦੇ, ਆਹ ਗੱਲ ਕਰਕੇ।
ਉਹ ਚੜ ਜਾ ਉੱਤੇ, ਹੁਣ ਖੋਲ ਲੈ, ਹੁਣ ਖੋਲ।
ਆਹ ਫੜਾ ਦੇ, ਉਹ ਲੜ ਫੜਾ ਦੇ, ਆਹ ਲੜ ਫੜਾ ਦੇ, ਇਹਨੂੰ ਖਿੱਚ ਲੈ, ਆਹ ਲੜ ਫੜਾ ਦੇ।
ਉਹ ਆਏ ਨਹੀਂ ਬਾਬਾ, ਆਏ ਨਹੀਂ, ਆਏ ਨਹੀਂ।
ਹਾਂ,
ਇਹਦੀ ਡਬਲ ਤਾਂ ਹੈਗੀ।
ਬਾਪੂ ਨੇ ਗੱਲ ਫਰੈਂਡ ਨਾਲ ਗੱਲ ਕਰ ਰਿਹਾ। ਪਰ ਜੇ ਜੇ ਬੰਦਾ ਹੁੰਦਾ ਨਾ ਟਾਇਰ ਢਿੱਲੀਆਂ ਹੋ ਗਈਆਂ, ਇਹਦੇ ਕਰਕੇ ਹੀ ਹੋ ਗਿਆ।
ਮੈਂ ਪਰਾਂ ਨੂੰ ਖਿੱਚ ਲੈ ਪਰਲੇ ਪਾਸੇ ਜਾ ਕੇ, ਹਨਾ ਦਰਸ਼ਨ?
ਇਹਦਾ ਫੁੱਲ ਆਪਦਾ ਖਿੱਚ ਲਾ ਆਪਣਾ ਆਪਾਂ ਥੱਲੋਂ।
ਇਹਨੂੰ ਉਰਲੇ, ਹਾਂ, ਇਹ ਥੱਲੇ ਵਾਲਾ ਸਿਰਾ ਖਿੱਚ ਲੈ ਆਪਦੇ ਵਾਲੇ ਪਾਸੇ।
ਇੱਧਰ ਨੂੰ ਖਿੱਚਣਾ ਉਹਦੇ ਕਿੰਨੀ ਇੱਧਰ ਹੋ ਜੂ।
ਓ ਜਾ ਯਾਰ,
ਆਹ ਸਿਰਾ ਫੜ ਲਓ, ਇਹਨੂੰ ਕਹੀ ਜਾ ਕਰੀ ਸਿਰਾ ਫੜਾ ਉਹਨੇ ਤੇਰੀ ਉੱਤੋਂ ਥੋੜੀ ਕਰਤਾ ਬਾਜਨ ਜਿਆਦਾ ਦੇਤਾ।
ਉਹ ਆਈ ਉੱਤੀ ਮੋੜਤੀ ਉਹਨੇ।
ਉਹ ਇੱਧਰ ਨੂੰ ਮੋੜੀ ਨਾ, ਇੱਧਰ ਨੂੰ ਮੁੜੀ ਨਾ, ਇੱਧਰ ਨੂੰ ਖੋਲ ਮੇਰਾ।
ਉਹ ਇੱਧਰ ਕਿਉਂ ਕਰੀ ਜਾਂਦਾ?
ਹਾਂ ਹਾਂ ਕਰੀ, ਉੱਧਰ ਨੂੰ ਬੁਰੀ ਕਰਤੀ ਉੱਧਰ।
ਰਾਈਟ ਕਰੀ ਸਿੱਧਾ ਨੂੰ।
ਓਏ ਉਹ ਫਿਰ ਅੱਛਾ, ਇੱਥੋਂ ਤੈਅ ਖੋਲੀ ਆ, ਉੱਥੇ ਤੈਅ ਮਾਰਤੀ ਤੈਂ।
ਫਿਰ ਖੁੱਲ ਉਹਦਾ ਬਾਜੂ ਖੁੱਲ।
ਉਹਦਾ ਕੀ ਫਾਇਦਾ ਹੋਇਆ?
ਇਹਨੂੰ ਖਿੱਚ ਥੱਲੇ ਤੂੰ।
ਆਹ ਖਿੱਚ ਇੱਧਰ ਨੂੰ, ਮੂਹਰ ਨੂੰ ਮੂਹਰੇ ਖਿੱਚ।
ਉਹ ਤੂੰ ਆਏ ਖਿੱਚ ਇੱਧਰ ਉੱਤੋਂ।
ਖਿੱਚ ਨਹੀਂ ਖਿੱਚੀ ਜਾਂਦੀ ਤੇਰੇ ਤੋਂ ਤੇਰੀ।
ਡਿੱਗ ਨਾ ਜਾਈ।
ਭਰਾਵਾ, ਠੰਡ ਦਾ ਮੌਸਮ ਹੈ, ਹੁਣ ਕਿਤੇ ਲੱਤ ਬਾਂਹ ਡਾਲੀ।
ਵਿੱਚ ਤੂੰ ਗਾਂਹ ਨਹੀਂ ਗਿਆ, ਗਾਂਹ ਨਹੀਂ ਗਿਆ।
ਗਾਣੇ ਨੂੰ ਉਰੇ ਹੀ ਆਉਣ ਦੇ।
ਇੱਥੇ ਪੈਰ ਧਰ, ਉਰੇ ਪੈਰ ਧਰ।
ਇਹਨੂੰ ਫੜ ਲੈ, ਇੱਧਰ ਨੂੰ ਖਿੱਚਣਾ।
ਪਰਾਂ ਨੂੰ ਮੂੰਹ ਕਰ, ਪਰਾਂ ਨੂੰ। ਇੱਕ ਪੈਰ ਉਰੇ ਕਰ।
ਇਹਨੂੰ ਟਪਾ ਦੇ ਅੱਗੇ ਯਾਰ।
ਆਏ ਉਹ ਹੱਥ ਉੱਤੇ ਰੱਖੀ ਬੰਗੇ ਤੇ।
ਇੱਕ ਬੰਗੇ ਤੇ ਰੱਖੀ ਆ ਤੇ ਹੌਲੀ ਹੌਲੀ ਤੁਰਿਆ ਚੱਲ। ਦੋਨੇ ਪੈਰ ਧਰ ਲਾ, ਦੋਨੇ ਪੈਰ ਧਰ ਲਾ, ਦੋਨੇ ਪੈਰ ਧਰ।
ਉਹ ਬੰਗੇ ਤੇ ਹੱਥ ਓਏ ਇਹਨੂੰ ਰਹਿਣ ਦੇ ਹਜੇ, ਤੂੰ ਗਾਹਾਂ ਸਿਰੇ ਤੇ ਜਾ।
ਇੱਕ ਹੱਥ ਇਹਨੂੰ ਪਾ, ਇਹਨੂੰ ਹੱਥ ਪਾ ਇੱਕ। ਬਸ ਝੁੱਕ ਕੇ ਤੁਰਿਆ ਜਾ ਹੌਲੀ ਹੌਲੀ।
ਆਏ ਨਾ ਚੱਲ।
ਸਾਲਾ ਬਾਂਦਰ ਬਣ ਜਾ।
ਇਹਨੂੰ ਉੱਤੋਂ ਕਹੀਂ ਨੂੰ ਕੁਛ ਨਹੀਂ ਹੁੰਦਾ, ਉੱਤੋਂ ਨਹੀਂ ਲੰਘਿਆ, ਕੁਛ ਨਹੀਂ ਹੁੰਦਾ। ਲੰਘਿਆ ਲੰਘਿਆ ਉੱਤੋਂ ਦੀ।
ਤੂੰ ਕੋਟ ਬਾਲਾ ਹੀ ਮੋਟਾ ਬਲਿਆ ਓਏ।
ਭੈਣ ਚੋ ਠੰਡ ਲੱਗਣ ਲੱਗ ਗਈ।
ਲੰਘਿਆ ਲੰਘਿਆ ਲੰਘਿਆ।
ਆਉਂਦੇ ਦੀ ਬਹਿ ਜਾ ਬਹਿ ਜਾ ਹੋ ਗਈ।
ਹੈ ਜਾਂਦੇ ਦੀ ਹੁਣੇ ਪੁੱਤ। ਖਿੱਚ ਖਿੱਚ।
ਆ ਸਿਰਾ ਵਾ।
ਆ ਸਿਰਾ ਫੜ ਕੇ ਆਇਆ ਮੈਂ ਤੁਰਿਆ, ਸਿਰਾ ਫੜ ਕੇ ਤੁਰਿਆ ਉਹਨਾਂ ਨੂੰ।
ਹੌਲੀ ਹੌਲੀ ਤੁਰਿਆ ਜਾਈ ਮਗਰ, ਧਿਆਨ ਨਾਲ, ਜੇ ਸਿਰੇ ਤੇ ਪਹੁੰਚ ਗਿਆ ਥੱਲੇ ਉਤਰ ਜੀ। ਆ ਤਰਪਾਲ ਚੱਕ ਲਈ ਥੱਲੇ ਲਈ।
ਉੱਤੋਂ ਹੀ ਇੱਧਰ ਨੂੰ। ਹਾਂ, ਇੱਧਰ ਨੂੰ ਜ਼ਿਆਦਾ ਹੋਈ ਯਾਰ।
ਓਏ ਆਪ ਹੀ ਕਰ ਦੇਣ ਪਿਆ, ਤੂੰ ਦੇਖਦਾ ਜਾ ਤੂੰ।
ਖੜ ਜਾ ਬਾਬਾ।
ਤੂੰ ਮੜਾ ਸਾਨੂੰ 5 ਮਿੰਟ ਆ, ਉੱਤੋਂ ਤਰਪਾਲ ਸੈੱਟ ਕਰ।
ਥੱਲੇ ਨਾ ਡਿੱਗ ਜੀ ਮਰਿਆ ਜਾ।
ਆ ਤਰਪਾਲ ਖੋਲ ਲੈਣ ਤੇ ਮੁੜ ਕੇ ਸੈੱਟ ਆ ਜਾਣਾ ਕੰਮ।
ਹਾਂ।
ਲਓ ਜੀ ਮਿੱਤਰੋ, ਆਪਣਾ ਚੱਲਿਆ ਜੌਨ ਡੀਅਰ ਲੈ ਕੇ ਖਨੌਰੀ ਬਾਰਡਰ ਨੂੰ, ਕਰਤਾ ਤਿਆਰ। ਕਿੱਧਰ ਗਿਆ? ਜਾਏਗਾ ਖਨੌਰੀ? ਜਾਏਗਾ ਮੀਚਾ ਜਾਏਗਾ। ਚੱਲ ਵੀ ਉਹਦਾ ਖਿੱਚਦੇ ਕਰਾਂ।
ਗੇਟ ਖੋਲੀ, ਗੇਟ।
ਮੀਚਾ ਗੇਟ ਖੋਲ।
ਹਾਂ। ਤੇ ਨਾ ਕੱਲ ਉੱਥੇ ਮੀਂਹ ਪੈ ਗਿਆ, ਮੀਂਹ ਪੈਣ ਨਾਲ ਹੈਂ ਬਿੱਲ ਲਾ ਦੇ ਬਾਈ। ਲਓ ਜੀ ਬਾਈ, ਉਹ ਚੱਲਿਆ ਆਪਣਾ ਜੌਂਡੀਅਰ ਖਨੌਰੀ ਬਾਰਡਰ ਨੂੰ। ਤੇ ਇਸੇ ਨਾਲ ਅੱਜ ਦੇ ਵਲੌਗ ਦਾ ਕਰਦੇ ਐਂਡ। ਸਤਿ ਸ੍ਰੀ ਅਕਾਲ ਭਰਾਵਾ ਸਾਰੇ ਵੀਰਾਂ ਨੂੰ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਸਾਡੇ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਐਂਡ ਸ਼ੇਅਰ ਜ਼ਰੂਰ ਕਰੋ ਵੀਡੀਓ। ਤੇ ਬੇਨਤੀ ਹੈ, ਪਹਿਲੀਆਂ ਦੋ ਤਿੰਨ ਵੀਡੀਓ ਦੇ ਵਿਊ ਬਹੁਤ ਵਧੀਆ ਆਏ ਨੇ, ਪਰ ਉਸ ਤੋਂ ਬਾਅਦ ਕੰਮ ਖੜ ਗਿਆ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜ਼ਰੂਰ ਸਾਡੀ ਵੀਡੀਓ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।